ब्रह्म की कारणता देश काल में प्रतीत हो गए हैं इत्यादि स्थल में अन्य अख्याति का अंगीकार ऐसी शंका हो गए तो पूर्व पक्षी पूर्व पक्षी यानी तर्क करने का वो कहना है बिना हुए पदार्थन की तो प्रतीति होवे नहीं जेड़े पदार्थ है नहीं उनोंडी प्रतीति नहीं होगी सिद्धांत में अंगीकार नहीं है तो बिना हुए की प्रतीति माने तो असत ख्याति का अंगीकार होगा ये आ गई है ख्याती ख्याती ना ख्याति ಅಂತ کہتے सबके अच्छे होवे अच्छे हां तो क्या ही मैं कह नहीं जात चलियो है ख्याति ਅਗਿਆਤੀ ਕਰਤੀਆਂ ਅਨਿਆਤ ਕਰਤੀਆਂ ਆਹ ਹਾ ਇਹ ਚਾਰ ਬੁਗਾ ਦੀ ਖਿਆਤੀ ਤੋ ਅਸਤਤ ਕਿਹਾ ਦੀ ਕਾ ਅੰਗੀਕਾਰ ਹੋਵੇਗਾ ਬਿਨਾ ਹੋਏ ਬੰਦਿਆ ਪੁੱਤਰ ਸ਼ਹਿ ਦੇ ਸਿੰਘ ਆਰਕਨ ਕੀ ਪ੍ਰਤੀਤੀ ਹੋ ਜਾਏਗਾ ਸਦਾਂਤੋ ਨੇ ਕਿਹਾ ਤੇ ਬਿਨਾ ਹੋਏ ਪਦਾਰਥਨ ਕੀ ਤੋ ਪ੍ਰਤੀਤੀ ਹੋਵੇ ਨਹੀਂ ਸ਼ਹਿਦ ਉੱਤੇ ਸਿਰ ਤੇ ਸੰਗ ਹੁੰਦੇ ਨਹੀਂ ਉਹਦੀ ਪ੍ਰਤੀਤੀ ਨਹੀਂ ਹੋਈ ਬੰਦਿਆ ਦੇ ਪੁੱਤਰ ਪੈਦਾ ਹੁੰਦਾ ਨਹੀਂ ਉਹਦੀ ਪ੍ਰਤੀਤੀ ਨਹੀਂ ਹੋਈ ਤਾਂ ਨਹੀਂ ਹੋਣੀ ਚਾਹੀਦੀ ਜਾਤ ਦੇ ਬਿਨਾ ਹੋ ਕੇ ਪ੍ਰਤੀਤੀ ਹੋਗਾ ਨਹੀਂ ਇਹ ਤਾਂ ਫੱਕੀ ਗੱਲ ਹੈ ਜਾਤ ਦੇ ਦੇਸ਼ ਕਾਲ ਮੈਂ ਕਾਰਨਤਾ ਨਹੀਂ ਹੋਗਾ ਉਹਨੂੰ ਪੜ ਲੈਂਦੇ ਕੀ ਗੱਲ ਹੈ ਕਿੱਥੇ ਜਾਣਾ ਕਿੱਥੋਂ ਜਾਣਾ ਬੋਦਲ ਜਾਤ ਦੇ ਦੇਸ਼ ਕਾਲ ਮੈਂ ਕਾਰਨਤਾ ਨਹੀਂ ਹੋਵੇ ਉਹ ਦੇਸ਼ ਕਾਲ ਮੈਂ ਸਰ ਪਦਾਰਸ਼ਨ ਸਮ ਸਮਾਇਆ ਕੇ ਬਲ ਤੇ ਹੀ ਪ੍ਰਤੀਤ ਨਹੀਂ ਹੁੰਦੀ ਉਹ ਕਹਿੰਦਾ ਜੇ ਦੇਸ਼ਕਾਲ ਚ ਕਾਰਨਤਾ ਨਹੀਂ ਹੋਵੇ ਤਾਂ ਪਦਾਰਥ ਦੀ ਉਤਪਤੀ ਨਹੀਂ ਹੁੰਦੀ ਕਹਿੰਦਾ ਫਿਰ ਸਰ ਪਦਾਰਥਨ ਕੀ ਕਾਰਨਤਾ ਮਾਇਆ ਕੇ ਬਲ ਤੇ ਵੀ ਪ੍ਰਤੀਤ ਨਹੀਂ ਹੋਣੀ ਚਾਹੀ ਔਰ ਕਾਰਨਤਾ ਦੇਸ਼ਕਾਲ ਮੇ ਪ੍ਰਤੀਤ ਹੋਦੇ ਹੈ ਜャਤੇ ਦੇਸ਼ਕਾਲ ਸਰਪਰਪੰਚ ਕੇ ਕਾਰਨ ਹੈ ਸ਼ਹਿਰ ਜਨ ਦੇ ਪਾਣ ਅਹ ਕਨ ਔਰ ਜੋ ਸਿਧਾਂਤੀ ਐਸੇ ਕਹੇ ਸਰਵ ਪਰਪੰਚ ਦਾ ਕਾਰਨ ਬ੍ਰਹਮ ਹੈ ਇਹ ਦੇਸ਼ ਕਾਲ ਦੀ ਲੋੜ ਨਹੀਂ ਹੋਈ ਬ੍ਰਹਮ ਕੀ ਕਾਰਨ ਦਾ ਦੇਸ਼ ਕਾਲ ਮੇ ਪ੍ਰਤੀਤ ਹੋ ਰਿਹਾ ਹੈ ਦੇਸ਼ ਕਾਲ ਤੇ ਕਦੋਂ ਪ੍ਰਤੀਤ ਹੁੰਦੀ ਔਰ ਦੇਸ਼ ਕਾਲ ਮੇ ਕਾਰਨ ਤਾਂ ਨਹੀਂ ਹੈ ਸੋ ਵੀ ਬਣੇ ਨਹੀਂ ਇਹ ਪੁਰਪ ਪਖੀ ਤਰਕਵਾ ਕਹਿ ਰਿਹਾ ਜੈਸੇ ਦੇਸ਼ ਕਾਲ ਕਾ ਅਦੇਸ਼ਾਨ ਬ੍ਰਹਮ ਹੈ ਤੇਸੇ ਸਰਵ ਪਰਪੰਜ ਕਾ ਅਦੇਸ਼ਾਨ ਵੀ ਬ੍ਰਹਮ ਹੈ ਸ਼ੇਰ ਗੱਲ ਦੇਸ਼ ਕਾਲ ਮੇ ਹੀ ਬ੍ਰਹਮ ਕੀ ਕਾਰਨਤਾ ਪ੍ਰਤੀਤ ਹੋ ਰਹੀ ਹੈ ਅੰਨਯ ਮੈਂ ਨਹੀਂ ਮਕੜੀ ਜਾਲਾ ਬਣਾਉਂਦੀ ਹੈ ਉਹ ਵਿੱਚ ਇੱਕ ਕਾਰਨ ਤੇ ਵਿੱਚ ਹੀ ਦੇਸ਼ ਤੇ ਕਾਰਨ ਦਾ ਵਿੱਚ ਹੀ ਹੈ ਐਸੇ ਬ੍ਰਹਮ ਦਾ ਹੀ ਕਹਿੰਦੇ ਨੇ ਯਾ ਕਹਿਣੇ ਮੇ ਕੋਈ ਹੇਤੂ ਨਹੀਂ ਜਾਂ ਤੇ ਅਦੇਸ਼ਾਨ ਬ੍ਰਹਮ ਕੀ ਕਾਰਨਤਾ ਦੇਸ਼ ਕਾਲ ਮੇ ਪ੍ਰਤੀਤ ਹੋ ਗਿਆ तो ब्रह्म सर्व प्रपंच का अधिष्ठान है जाते सर्व प्रपंच में कारणता प्रतीत में कारणता और किसी में कार्यता ऐसा भेद नहीं चाहिए कहते देश काल में कारणता नहीं है और ब्रह्म में कारणता है तो ब्रह्म की कारणता देश काल में प्रतीत हो गई ये कहने ते अन्यथा ख्याति का अंगीकार होगा अन्य वस्तु की अन्यथा में प्रतीति को अन्यथा ख्याति कहे हैं काल कारण नहीं है जहाँ कारण ते अन्य कारण है तिना तेन की रूप से कहिए कारण रूपता से प्रतीत मानने में अन्यथा ख्याति का अंगीकार होगा और सिद्धांत में अन्यथा ख्याति अंगीकार नहीं है ਜੋ ਜਾਂ ਸਤਾਨਮੇ ਅਨੇਤਾ ਖਿਆਤੀ ਮੰਨਿਆ ਤੋਂ ਸ਼ੁਕਤੀ ਮੇ ਅਨਰਵਚਨੀ ਰੂਪ ਕੀ ਉਤਪਤੀ ਸਿਧਾਂਤ ਮੇ ਮਾਨੀ ਹੈ ਇਹ ਬੜਾ ਮੰਨ ਲਈਏ ਸੋ ਨਿਸਫਲ ਹੋ ਬਗੀ ਕਹੇ ਤੇ ਅਨੇਤਾ ਖਿਆਤੀ ਮੇ ਦੋ ਮਾਤੇ ਹਨ ਉਥੇ ਜਿਹੜਾ ਅਨਰਵਚਨੀ ਸ਼ੁਕਤੀ ਦੇ ਵਿੱਚ ਅਨਰਵਚਨੀ ਰੂਪ ਕੀ ਉਤਪਤੀ ਸਿਧਾਂਤ ਤੇ ਮੰਨੀ ਸੀ ਕਹਿੰਦੇ ਇਹ ਨਿਸਫਲ ਹੋ ਜਾਏਗੀ ਕਿਉਂਕਿ ਅਨੇਤਾ ਖਿਆਤੀ ਮੇ ਦੋ ਮਾਤੇ ਹਨ ਇਹ ਜਿਹਨੇ ਖਾਲੀ ਗੋਲੇ ਆ ਨਾ ਉਹ ਧੰਮ ਵਾਲੇ ਪਾਸੇ ਪਿੱਛੇ ਰੱਖ ਦਿਓ। ਹੋਰ ਇਹ ਕਿ ਪੰਧਾ ਹੀ ਕਰ ਲਿਆ। ଅਤਵਾ ਹੂੰ ਅਨ્ય ਪਦਾਰਥਨ ਕੀ ਅਨ્ય ਰੂਪ ਤੇ ਪ੍ਰਤੀਤੀ ਅਨ타ਖਿਆਤੀ ਹੈ। ਜੈਸੇ ਸ਼ੁਕਤੀ ਕੀ ਰਜਤ ਰੂਪ ਮੇਂ ਪ੍ਰਤੀਤੀ ਅਨ타ਖਿਆਤੀ। ਇਹਨੂੰ ਫੇਰ ਦੇਖੋ ਅਨ타ਖਿਆਤੀ ਕੀ ਹੈ। ਹੂੰ ਅਨ્ય ਪਦਾਰਥ ਕੀ ਅਨ્ય ਰੂਪ ਤੇ ਪ੍ਰਤੀ। ਸਿੱਪੀ ਜੀ ਚਾਂਦੀ ਜੀ ਪ੍ਰਤੀ। ਪਲੱਸ ਸਾਪ ਦੀ ਰਸੀ ਦੀ ਸਾਪਜੁ ਪਰਤੀਤੀ ਠੋਠ ਵਿੱਚ ਚੋਰ ਦੀ ਬਤੀਤੀ ਐਸੇ ਜਿਹੜੇ ਇੱਕ ਪਦਾਰਥ ਦੀ ਦੂਸਰੇ ਪਦਾਰਥ ਵਿੱਚ ਉਹ ਪਰਤੀਤੀ ਹੁੰਦੀ ਹੈ ਉਹ ਅਨਿਥਾ ਕਹਿੰਦੀ ਹੈ ਐਸੇ ਸਾਰੇ ਪਰਮਸੱਦ ਮੇ ਅਨਸੇ ਕਹਦੀ ਨਿਰਵਾਸ ਜਿੱਥੇ ਵੀ ਭ੍ਰਮ ਥਲ ਹੈ ਜਿੱਥੇ ਵੀ ਭ੍ਰਮ ਪੈਦਾ ਹੁੰਦਾ ਜਿੱਦਾਂ ਸਾਪ ਵਿੱਚ ਰਸੀ ਵਿੱਚ ਸਾਪ ਦਾ ਭ੍ਰਮ ਪੈਦਾ ਹੋਵੇ ਛੂਤੀ ਵਿੱਚ ਦੀਪੀ ਵਿੱਚ ਚਾਂਦੀ ਦਾ ਪਰਮਾ ਉਹਤੇ ਸਾਰਿਆਂ ਦਾ ਖਿਆਤੀ ਲੱਗੀ ਅੰਤ ਅਨੁਭਚਨੀ ਰਜ ਅਦਕਨ ਕੀ ਉਤਪਤੀ ਕਥਨ ਅਸੰਗਤ ਹੋ ਗਏ ਔਰ ਜੋ ਸਨਹਤੀ ਐਸੇ ਕਹੇ ਵੇਖੇ ਕੇ ਸਮਾਨਾਕਾਰ ਗਿਆਨ ਹੋਵੇ ਇਹ ਸਨਹਤੀ ਨੇ ਕਿਹਾ ਸੇ ਪਿੱਛੇ ਕਿ ਸਾਡੀ ਬਿਰਤੀ ਅੱਖਾਂ ਦੁਆਰਾ ਦੇਖ ਕੇ ਬਿਰਤੀ ਸਾਡੀ ਜਾਂਦੀ ਹੈ ਔਰ ਵਿਸ਼ੇ ਦੇ ਅਨੁਸਾਰ ਉਸ ਆਕਾਰ ਨੂੰ ਪ੍ਰਾਪਤ ਹੋ ਕੇ ਤਾਂ ਉਹਦਾ ਜਿਹੜਾ ਗਿਆਨ ਹੈ ਉਹ ਕਰੇ तो अंत में अन्यथा क्या थी अंगिकार नहीं जो जान स्थान में अन्यथा ख्याति मान्य तो शुक्ति में अन्यवत् रूप की पड़ गया हां सदा प्रिय है कैसे समान का ज्ञान होए अन्य वस्तु का अन्य रूप से ज्ञान संभव है नहीं ये कहता समझ तर्कवादी है ना करया बेटा यार जान ली बेटा ਸੁਪਰੀ ਜੀ ਜਾਂਦੀ ਦਾ ਫਰਕ ਪੈਂਦਾ ਰਾਦ ਨੂੰ ਦਾ ਲੱਕੜ ਦਾ ਮੋਢਾ ਹੋਵੇ ਜਾਂ ਬੂਝਾ ਹੋਵੇ ਤਾਂ ਚੋਰ ਦਾ ਫਰਕ ਪੈਂਦਾ ਅੰਨੇ ਪਦਾਰਥ ਵਿੱਚ ਅਨਿਆਤਾ ਜਿਹੜੀ ਉਹਦੀ ਪ੍ਰਤੀਤਿ ਹੁੰਦੀ ਹੈ ਜਾਂ ਤੇ ਰਜਤਾਕਾਰ ਗਿਆਨ ਕਾ ਵਿਸ਼ੈ ਵੀ ਅਨਰਬਚਨੀ ਰਜਿਤ ਉਤਪੰਨ ਹੋਵੇ ਜਾਂ ਅਦ્વੈਤ ਸਿਧਾਂਤ ਵਿੱਚ ਕਾਰਨ ਤੇ ਅਨਿਆ ਜੋ ਦੇਸ਼ ਕਾ ਇਨ ਵਿੱਚੇ ਬ੍ਰਹਮ ਕੀ ਕਾਰਨਤਾ ਕਾ ਗਿਆਨ ਸੰਭਵ ਨਹੀਂ ਜਾਂ ਤੇ ਦੇਸ਼ ਕਾਰਨ ਮੇ ਕਾਰਨਤਾ जो प्रतीत हो गए है ताका बिना हुए का अथवा ब्रह्म में स्थिति का पान समझ गए नहीं संकवाय न तो इगल करनी किंतु देशकाल में ही कारणता है ताका पान हो गई इस रीति से आकाश आदि पर पंच के कारण देशकाल नहीं है आकाश कदों बण्या एदा कारण किस का परपंच की है कुछ नहीं कुछ ਜੇ ਕਥਨ ਅਸੰਗਤ ਹੈ ਇਹ ਕਹਿਣਾ ਜਿਹੜਾ ਕਹਿੰਦਾ ਗਲਤ ਸਿਧਾਂਤੀਕੀ ਗੰਧਾ ਉਹਦਾ ਜਵਾਬ ਦੇਣ ਲੱਗਿਆ ਕਹਿੰਦਾ ਸੋ ਸ਼ੰਕਾ ਬਣਿਆ ਨਹੀਂ ਕਿਉਂਕਿ ਬ੍ਰह्म ਕੀ ਕਾਰਨਤਾ ਦੇਸ਼ ਕਾਲ ਮੇ ਪ੍ਰਤੀਤ ਹੋਵੇ ਜੈਸੇ ਜਪਾ ਪੋਸ਼ੂ ਸੁਵੰਦੀ ਸੁਫਟਕ ਮੇ ਪੋਸ਼ੂ ਕੀ ਰਕਤਾ ਪ੍ਰਤੀਤੀ ਹੋਵੇ ਮਣੀ ਪਈ ਹੈ ਸੁਫਟਕ ਪਿਆ ਉਦੇ ਲਾਗੇ ਲਾਲ ਫੁੱਲ ਰੱਖੋ ਲਾਲ ਕਾਲਾ ਫੁੱਲ ਕੋ ਕਾਲਾ ਜਿਹੜੀ ਚੀਜ਼ ਉਹ ਲਾਗੇ ਰੱਖੋਗੇ ਉਹ ਉਹਦਾ ਰੰਗ ਦਿਖਾਏਗੀ। ਅਧਿਸ਼ਤਾਨ ਕੀ ਸਤਿਅਤਾ ਸੋਪਨ ਕਾਲ ਮੇ ਮਿਥਿਆ ਹਸਤੀ ਪਰਵਤਾਦ ਕਰਨਾ ਪ੍ਰਤੀਤ ਹੋ। ਅਧਿਸ਼ਤਾਨ ਜਿਹੜਾ ਉਹ ਤਾਂ ਸਾਡੇ ਵਿੱਚ ਹੈਗਾ ਅਸੀਂ ਮਰੇ ਨਹੀਂ ਮਰੇ ਨੂੰ ਨਹੀਂ ਦੇ। ਸੋਪਨ ਵਿੱਚ ਵੀ ਹਾਥੀਆ ਦੀ ਪਰ ਜਿਹੜੇ ਪਰਵਤਾ ਦੀ ਜਿਹੜੇ ਨਾ ਉਹ ਸਾਰੇ ਪ੍ਰਤੀਤ ਹੁੰਦੇ ਦਿੱਤੇ। ਕਿਉਂਕਿ ਉਤੇ ਅਧਿਸ਼ਤਾਨ ਹੈਗਾ। ਤਾਂ ਸੁਪਟਕ ਮੇ ਅਨਰਵਚਨੀ ਰਖਤਾ। ਇਹ ਉਤਪਤੀ ਦਾ ਅੰਗੀਕਾਰ ਨਹੀਂ ਹੈ। ਇਨ ਤੂ ਪੂਛੂ ਕੀ ਰਖਤਾ ਸੁਵਟਕ ਮੇ ਪ੍ਰਤੀਤ ਹੋਵੇ ਹੈ ਜਾਂ ਤੇ ਸਵੇਤ ਫਸਵਟਕ ਕੀ ਰਗਤ ਰੂਪ ਤੇ ਪ੍ਰਤੀਤੀ ਹੋਣ ਤੇ ਰਗਤਾ ਕੇ ਗਿਆਨ ਮੈਂ ਅਨਯਥਾ ਖਿਆਤੀ ਹੀ ਮਾਨੀ ਹੈ ਉਹ ਕਹਿੰਦਾ ਹੈ ਕਿ ਜਿਹੜਾ ਫਨ ਨਜ਼ਰ ਆ ਰਿਹਾ ਲਾਲ ਰੰਗ ਦਾ ਉਹ ਸੁਭੇਤ ਮਣੀ ਦੀ ਆਪਣੇ ਉਹਦੇ ਕਰਕੇ ਆ ਰਹੀ ਜੇ ਸਵੇਤ ਸੁਵਟਕ ਮਣੀ ਦੇ ਵਿੱਚ ਕੋਈ ਰੰਗ ਹੋਰ ਹੋਵੇ ਉਹਦੇ ਲਾਗੇ ਦੂਆ ਰੰਗ ਕਰਨ ਲਖੋਗੇ ਤਾਂ ਪ੍ਰਤੀਤ ਨਹੀਂ ਹੋਏਗਾ ਸੁਬਰਗਮਣੀ ਦਾ ਕੋਈ ਰੰਗ ਨਹੀਂ ਹੈ ਇਸ ਵਾਸਤੇ ਦੂਜੇ ਤੋਰਾਂਕ ਲੈ ਲਈਏ ਕੈਸੇ ਸੁਪਨੇ ਵਿੱਚ ਮਿਥਿਆ ਪਦਾਰਥਨ ਵਿਖੇ ਸਤਿਤਾ ਪ੍ਰਤੀਤ ਹੋ ਜੇ ਇਹਦਾ ਸੁਬਰਗਮਣੀ ਤੇ ਰੰਗ ਪ੍ਰਤੀਤ ਹੁੰਦਾ ਹੈ ਨਹੀਂ ਹੁੰਦਾ ਇਸੇ ਤਰ੍ਹਾਂ ਸੁਪਨ ਦੇ ਜਿਹੜੇ ਮਿਥਿਆ ਪਦਾਰਥਨ ਹੈ ਉਹਨਾਂ ਚ ਵੀ ਸਤਿਤਾ ਪ੍ਰਤੀਤ ਹੁੰਦੀ ਜਿੰਨਾ ਚਿਰ ਆਦ ਵਿੱਚ ਸੁਪਨੇ ਚ ਰਹਿੰਦਾ ਸਾਰਾ ਕੁਝ ਹੀ ਕਰਦਾ ਸਾਰੇ ਬੱਚੇ ਵੀ ਖੜ ਹੁੰਦਾ औरत भी करता चोरी भी करता लड़ाई भी सब अन बचनी सत्यता तीन पदार्थन विखे उत्पन्न हो गई जय कथन तो सत्य मिथ्या है सत्य शब्द कहना मिथ्या है इस व्याघात दोष वाले बच्चे संभव है नहीं और बिना हुए के प्रतीक होगा नहीं किंतु स्वपन के अधिष्ठान चेतन की सत्यता मिथ्या पदार्थन में प्रतीक ਅਬ ਇਹੋ ਬ੍ਰੇਕ ਗੱਲ ਹੋਰ ਕੇ ਆ ਗਿਆ ਉਹ ਕਹਿੰਦਾ ਕਿੰਤੂ ਸੁਪਨੇ ਕੇ ਅਭਿਸਾਨ ਚੇਤਨਕੀ ਸੁਪਨੋ ਬਿਧੀ ਅਭਿਸਾਨ ਚੇਤਨ ਜਿਹੜਾ ਹੈਗਾ ਜਿਉਂ ਨਾ ਹੋਵੇ ਤਾਂ ਕੁਝ ਨਹੀਂ ਪਰਤੀ ਦੋ ਉਹਦੀ ਸਤਿਆਦ ਕਰਕੇ ਮਿਥਿਆ ਪਦਾਰਥਨ ਮੇਂ ਪ੍ਰਤੀਤੀ ਹੋਵੇ ਉਥੇ ਉਹਦੀ ਲਾਤ ਬਗਾਦਰੀ ਨੇ ਖਾਧੀ ਉਹਨੇ ਡੰਡਾ ਮਾਰਿਆ ਮਿਥਿਆ ਮਿਥਿਆ ਬਹਿਰ ਕੋਲ ਗਿਆ ਮਿਥਿਆ ਫੁਆਲਿਆ ਮਿਥਿਆ ਨਾਲ ਹੀ ਆਰਾਮ ਪਿਆ ਉਹਦੇ ਸੁਤਾ ਦਾ ਮੰਝੇਦੇ ਤੇ ਉਹ ਹੈ ਹੀ ਕੁਝ ਨਹੀਂ तो ऐसे आदेशा ब्रह्म की कारणता देश काल में अनताख्याति प्रतीत हुई और जे ऐसे कहे इतने स्थान में अनित्राख्याति माने तो सारे ब्रह्म में अनताख्याति ही माननी चाहिए कंदे ए शंका बनती नहीं क्यों के शुक्ति रजतादकन में अनताख्याति मानने में जय दोष का है लिखेते विलक्षण ज्ञान बने नहीं जेड़ा विषय है ਉਹ ਤੋਂ ਬਲਕਸ਼ਣ ਬਖਰਾ ਗਿਆਨ ਨਹੀਂ ਬਣਦਾ ਇਹ ਮੇਜ਼ ਹੈ ਇਹਦੇ ਨਾਲ ਬਲਕਸ਼ਣ ਕੁਰਸੀ ਦਾ ਗਿਆਨ ਨਹੀਂ ਬਣਦਾ ਇਹਨੂੰ ਦੇਖ ਕੇ ਅਸੀਂ ਮੇਜ਼ ਹੀ ਕਹਾਂਗੇ ਹਾਂਜੀ ਬਲਕਸ਼ਣ ਨਹੀਂ ਬਣਦਾ ਉਹ ਕਹਿੰਦਾ ਜਾਂ ਸਵਟਕ ਵਿੱਚ ਰક્ત ਦਾ ਗਿਆਨ ਹੋਵੇ ਤਾਂ ਰક્ત ਪੁਸ਼ਪ ਕਾ ਸਵਰਗ ਤੇ ਸੰਬੰਧ ਹੈ ਸਵਟਕ ਦਾ ਕੋਈ ਰੰਗ ਨਹੀਂ ਹੈ ਉਹਨਾਂ ਰੰਗ ਜਿਹੜਾ ਹੈ ਨਾ ਇਨੂੰ ਸੰਗਦੋਸ਼ ਵੀ ਕਹਿੰਦੇ ਆ ਦੂਜੇ ਤੋਂ ਲਿਆ ਫੁੱਲ ਤੋਂ ਰੰਗ ਲਿਆ ਜਾਂ ਤੇ ਸੁਭੜਕ ਸੰਬੰਧੀ ਪੁਸ਼ਪ ਕੀ ਰਕਤਾ ਸੁਭੜਕ ਵਿੱਚ ਪ੍ਰਤੀਤ ਹੋਵੇ ਸੁਭੜਕ ਮਣੀ ਵਿੱਚ ਜਿਹੜੀ ਫੁੱਲ ਦੀ ਰੰਗਤ ਲਾਲਪਣਾ ਕਾਲਾਪਣਾ ਉਹ ਤੇ ਪ੍ਰਤੀਤ ਹੋਗਾ ਕਾਹੇ ਤੇ ਅੰਤਿਕਰਨ ਕੀ ਵਿਰਤੀ ਜਦ ਰਗ ਪੁਸ਼ਕਾ ਪਾਰ ਹੋਵੇ ਤਾਂ ਹੀ ਵਿਰਤੀ ਦਾ ਵਿਸ਼ਾ ਰਗ ਪੁਸ਼ਕ ਸੁੰਧੀ ਸੁਭੜਕ ਹੈ ਜਦੋਂ ਖਾਨਾ ਸੀ ਦੇਖਿਆ ਕਾਂ ਸੀ ਵਰਕ ਮੰਡੀ ਨੂੰ ਲਾਲ ਵੇਖਿਆ ਪਰਹੀਂ ਦੇਰਾਂ ਵਰਕ ਮੰਡੀ ਦਾ ਕੁਛ ਹੈ ਨਹੀਂ ਕਹਿੰਦੇ ਫਿਰ ਫੁੱਲ ਦਾ ਨਾਲ ਗਿਆਨ ਹੋਇਆ ਔਰ ਫੁੱਲ ਦੇ ਰੰਗ ਕਰਕੇ ਉਹ ਚ ਰੰਗ ਪ੍ਰਤੀਤ ਹੋਇਆ ਰਗ ਰਗ ਪਸ਼ੂ ਸੰਬੰਧੀ ਵਰਕ ਹੈ ਜਾਂ ਤੇ ਪਸ਼ੂਕੀ ਰਕਤਾ ਵਰਕ ਮੈਂ ਪ੍ਰਤੀਤ ਹੋਵੇ ਹੈ ਦੇਦੀ ਹੈ ਔਰ ਐਸੇ ਸ਼ੁਕਤੀ ਦਾ ਤੋਂ ਰਜਿਤ ਰੂਪ ਤੇ ਗਿਆਨ ਸੰਮੈ ਨਹੀਂ ਭਾਏ ਤੇ ਸ਼ੁਕਤੀ ਦੇਸ਼ ਮੈਂ ਅਨੁਭਵਨੀ ਤथा ਵਿਵਹਾਰ ਕਰਜਤ तो अन्न में अन्य मत में है नहीं किंतु शुक्ति है से पैगी है ता शुक्ति के समान से शुक्ति के की जंतः करेगी रचनाकार रचाकार कर की वृत्ति हो नहीं, सिप्पी दे आकार की बनूगी फिर सिप्पी का ज्ञान होगा अविद्या का प्रणाम चेतन का विख है ਅੰਦਰ ਬਚਨੀ ਰਤ ਹੁਣ ਤਾਂ ਕਾ ਗਿਆਨ ਵੀ ਦੋਨੋਂ ਉਤਪਨ ਹੋਵੇ ਤੋ ਸੁਫਾਟਕ ਮੇ ਲਾਲਪਨ ਰਕਤ ਪ੍ਰਤੀਤੀ ਹੋਵੇ ਤਾਂ ਬ੍ਰਿਤੀ ਦਾ ਸੰਬੰਧ ਬ੍ਰਿਤੀ ਦਾ ਸੰਬੰਧ ਸੁਫਾਟਕ ਔਰ ਰਕਤ ਕੋਈ ਦੋਨੋਂ ਮੇ ਹੋਵੇ ਤਨ ਦੇਖਦੇ ਸਾਨੂੰ ਦੋਨੇ ਫੁੱਲ ਵੀ ਤਾਂ ਉਹ ਵੀ ਨਜ਼ਰ ਆ ਰਕਤ ਪੁਸ਼ਪ ਕੇ ਸੰਬੰਧ ਤੇ ਰਕਤਾਕਾਰ ਬ੍ਰਿਤੀ ਹੋਵੇ ਹੈ ਤੋਂ ਬਿਰਤੀ ਕਾ ਸੁਫਟਕ ਤੇ ਵੀ ਸੰਬੰਧ ਹੈ ਔਰ ਸੁਫਟਕ ਆਦਿਕ ਮੇ ਰਖਤਾ ਕੀ ਛਾਇਆ ਹੈ ਜਾਂ ਤੇ ਪੁਸ਼ਪ ਦਾ ਧਰਮ ਰਖਤਾ ਸੁਫਟਕ ਮੇ ਤਾਂ ਹੀ ਬਿਰਤੀ ਕਾ ਵਿਸ਼ੇ ਹੈ ਉਹਨਾਂ ਰੰਗ ਇਸ ਸੁਫਟਕ ਦਾ ਚਿੱਟਾ ਪੜਾ ਕਹਿੰਦੇ ਪੁਸ਼ਪ ਦਾ ਧਰਮ ਪੁਸ਼ਪ ਦਾ ਧਰਮ ਲਾਲ ਸੀ ਔਰ ਸੁਫਟਕ ਤਾਂ ਹੀ ਚਿੱਟੀ ਸੀ ਉਸ ਵਡਕ ਮੈਂ ਤਾਂ ਹੀ ਬਿਰਤੀ ਦਾ ਵਿਸ਼ਾ ਜਿਹੜਾ ਸੀ ਉਸ ਫਟਕ ਵੀ ਹੋਇਆ ਤੇ ਲਾਲ ਫੁੱਲ ਵੀ ਇਸ ਰੀਤੀ ਸੇ ਜਹਾਂ ਦੋ ਪਦਾਰਥਾਂ ਦਾ ਸਮਾਨ ਹੈ ਫੁੱਲ ਦਾ ਤੇ ਫਟਕ ਦਾ ਤਾਂ ਇੱਕ ਹੈ ਧਰਮ ਕੀ ਦੂਸਰੇ ਮੇ ਪ੍ਰਤੀਤੀ ਸੰਭੈ ਫੁੱਲ ਦੇ ਰੰਗ ਦੀ ਪ੍ਰਤੀਤੀ ਸੁਭਟਕ ਮਣੀ ਚਾਹੁੰਦੀ ਤਾਂ ਅਨਿਆ ਅਨੇਥਾ ਖਿਆਤੀ ਹੀ ਸੰਭਵੈ ਹੈ ਜਹਾਂ ਦੋਨੋਂ ਪਦਾਰਥਾਂ ਦਾ ਸੰਬੰਧ ਨਹੀਂ ਤਾਂ ਅਨੇਥਾ ਖਿਆਤੀ ਨਹੀਂ ਕਿੰਤੂ ਫਿਰ ਅਨਰਵਚਨੀ ਹੈ ਕੋਲ ਦੇ ਸਾਹਮਣੇ ਪੈਜ 스ਕਟਕ ਮਨੀ ਚੋ ਦਾ ਰੰਗ ਆ ਗਿਆ ਜਿਹੜਾ ਜੀਵਾਤਮਾ ਹੈ ਤੇ ਪਰਮਾਤਮਾ ਦੇ ਭਿੰਤਾ ਹੈ ਇਤੇ ਅਨਰਵਚਰੀ ਖਿਆਤੀ ਲਗੂ ਹੋ ਰਹੀ ਹੈ ਹਾਂ ਪੜ੍ਹੇ ਗਾ ਜੈਸੇ ਪੂਸ਼ਕ ਸੰਬੰਧ 스ਕਟਕ ਮੇ ਉਸੇ ਬੰਦੀ ਜੈਸੇ ਪੂਸ਼ਕ ਸੰਬੰਧ 스ਕਟਕ ਮੇ ਉਸਕੀ ਰਕਤਤਾ ਪ੍ਰਤੀਤ ਹੋਵੇ ਹੈ ਤੈਸੇ ਸੁਪਨਕੇ ਹਰਤੀ ਪਰਵਦਾ ਅਦਿਕ ਸਰਬਾ ਸਰਬਾਦਿਕੰਤ ਕਾ ਵੀ ਅਧਿਸ਼ਤਾਨ ਚੇਤਨ ਸੇ है याते चेतन का धर्म सत्ता चेतन संबंध चेतन संबंधी हस्ती पर्वता में प्रतीत हो गया है।, है तैसे अधिष्ठान चेतन का धर्म कारणता अधिष्ठान चेतन संबंधी देश काल में प्रतीत हो गया है।, है और जो जागृत प्रपंच है और जो है जागृत प्रपंच ਜਾਂ ਸੁੰਪਾਨ ਸਮਾਨ ਵਿਧਿਆ ਹੈ ਜਾਂ ਸੁਪਨ ਸਮਾਨ ਵਿਧਿਆ ਹੈ ਇਹ ਪਦਾਰਥਾਂ ਨਾਲ ਦੱਸਦਾ ਸੁਪਨ ਦਾ ਜਿਹੜਾ ਹੈ ਉੱਥੇ ਦੇਸ਼ਕਾਲ ਦਾ ਕੁਝ ਨਹੀਂ ਹੈਗਾ ਹਾਂਜੀ ਉਹ ਇੱਥੇ ਹੈ ਉਹ ਵੀ ਨਾਸ਼ਵਾਨ ਇਹ ਵੀ ਨਾਸ਼ਵਾਨ ਇਹ ਸਾਨੂੰ ਜੋਗ ਦਿੰਦਾ ਵੀ ਉਹ ਕੱਲ ਬਣੀ ਹੈ ਇਹ ਤੁਸਿੰਗ ਕਰੇ ਨਾ ਪੜੀ ਕਪੜਾ ਆ ਤੰਤੂ ਕਪੜਾ ਸੂਖ ਦਾ ਨਾ ਬਣਿਆ ਤੇ ਜਾਂਦੇ ਸੁਪਨ ਜਾਗਰਤ ਪਰਪੰਚ ਸਮਗਰੀ ਬਿਨਾ ਹੋਵੇ ਹਨ ਔਰ સ્વਪਨ ਸਮਾਨ ਮਿਥਿਆ ਇਹ ਇੱਕ ਦਾ ਗੱਲ ਹੈ ਜਾਗਰਤ ਪਰਪੰਚ ਸਮਗਰੀ ਬਿਨਾ ਹੋਵੇ ਹਨ સ્વਪਨ ਵਿਦ ਸਮਗਰੀ ਹੈ ਕੋਈ ਨਹੀਂ ਆਹ ਹੁਣ ਲੱਕੜ ਦਾ ਮਸਾਲੇ ਦਾ ਬਣਿਆ ਤਾਂ ਹੀ ਬਣਿਆ ਤੇ ਸਮਗਰੀ ਹੈਗੀ ਹੈ ਤੁਹਾਡੇ ਕੀ ਲੱਗਿਆ

ਜੈਸੇ ਸੁਪਨ ਵਿੱਚ ਦੋ ਸਰੀਰ ਉਤਨ ਹੋਏ ਹਨ ਇੱਕ ਸਰੀਰ ਪਿਤਾ ਕਾ ਰੂਪ ਪ੍ਰਤੀਤ ਹੋਵੇ ਔਰ ਦੂਸਰਾ ਸ੍ਰੀ ਪੁੱਤਰ ਰੂਪ ਪ੍ਰਤੀਤ ਹੋਵੇ ਤਾਂ ਦੋਨੋਂ ਸ੍ਰੀ ਰਿਕਾ ਸੁਪਨ ਕੇ ਅਧਿਸ਼ਾਨ ਕੇ ਤੰਤੇ ਸੰਬੰਧ ਵੀ ਹੈ ਇੱਕੋ ਬੰਦਾ ਦਾ ਜਨਮ ਲੈਂਦਾ ਉਹ ਫੇਰ ਬਾਅਦ ਵਿੱਚ ਉਹੀ ਪਿਤਾ ਬਣਦਾ ਬਾਹਾਂ ਤਾਂ ਦੋਨੋਂ ਸ੍ਰੀ ਰਿਕਾ ਸੁਪਨ ਤੇ ਅਧਿਸ਼ਾਨ ਕੇ ਆਪਣੇ ਸੰਵੰਧ ਵੀ ਹੈ ਅਤੇ ਵੀ ਪਿਤਾ ਸਰੀਰ ਮੇ ਅਦਿਸ਼ਾਨ ਚੇਤਨ ਕੀ ਕਾਰਨਤਾ ਪ੍ਰਤੀਤ ਹੋਵੇ ਹੈ। ਔਰ ਪੁੱਤਰ ਸਰੀਰ ਮੇ ਕਾਰਨਤਾ ਪ੍ਰਤੀਤ ਹੋਵੇ ਹੈ। ਕਿੰਤੂ ਪਿਤਾ ਜਨਮੇ ਪੁੱਤਰ ਹੈ ਇਸ ਸ੍ਰੀਤੀ ਤੇ ਪੁੱਤਰ ਸਰੀਰ ਮੇ ਕਾਰਨਤਾ ਪ੍ਰਤੀਤ ਹੋਲੇ ਹੈ। ਪੁੱਤਰ ਜਿਹੜਾ ਆ ਉਹ ਪਿਤਾ ਦੇ ਸੰਯੋਗ ਮਾਂ ਪਿਦੇ ਸੰਯੋਗ ਕਰਕੇ ਹੋਇਆ ਉਸੇ ਦੀ ਕਾਰਨਤਾ ਹੈਗੀ ਹੈ। ਇਸ ਸ੍ਰੀਤੀ ਤੇ ਜਦੇ ਵੀ ਅਦਿਸ਼ਾਨ ਚੇਤਨ ਮੇ ਸੁਵੰਦਤੋ ਸਰਵਕਾ ਹੈ। तथा भी देश काल में चेतन धर्म कारणता की प्रतीति हो गए हैं और उनमें कारणता प्रकृति तो हो गए कार्यता ही की प्रतीति अथवा अथवा अधिष्ठान चेतन चेतन असंग है तो किसी प्रकार का परमार्थ से कारण नहीं माया में अभास यदि यद्यपि कारण है तथा भी आभास का रूप मिथ्या होवे है जो आप ही मिथ्या होवे सो दूसरों का कारण बने, बने नहीं।, नहीं याते परमात्मा विखे प्रपंच की कारणता होवे गए है तो ताकि देशकाल में परम से प्रतीत संभव है सो परमात्मा विखे कारणता है नहीं परमात्मा कारणता दिख धर्म रहत असंग है ताकि कारणता देशकाल में प्रसिद्ध हो गए हैं यह कार यह यह कहना संभव में नहीं किंतु मायाकृत अनिरवचनी देशकाल अनिरवचनी कारणता कारणता वाले कारणता वाले कारणता वाले होवे हैं और परमार्थ में परमार्थ से देशकाल कारण नहीं जैसे पुत्रहीन पुरख स्वप्न में पुत्र दोनों को देखे तहा पुत्र पौत्र शरीर अनिर्वचनी अनिर्वचनी होवे है और पुत्र शरीर में पौत्र शरीर की अनिर्वचनी कारणता होवे है हैं परमार्थ में परमार्थ से पुत्र शरीर और पौत्र शरीर का परस्पर कार्य कारण भाव नहीं होवे है तैसे अनिर्वचनी कारण देश काल प्रतीत होवे है हैं परमाथम से देश काल और आकाशाधिक आकाशा प्रपंच का कार्य कारण भाव है नहीं इस रीति से देश काल सामग्री बिना जागृत प्रपंच की उत्पत्ति हो गए है या स्वप्न की न्यायी जागृत भी मिथ्या है, है। दोनों और, और जैसे स्वप्न के इस स्त्री पुत्राधिक स्वप्न में ही सुख दुख के हेतु है जागृत में तिरका दोनों सम है और जो ऐसे कहे जागृत में सुपन होए के फिर जागृत हो गए तहाँ पह तहाँ पहली जागृत के पदार्थ है सोई तो ही स्वपन विवहित भिव, भिव, दूसरे विवहित दूसरे जागृत में रहे हैं और प्रथम स्वपन के पदार्थ दूसरे स्वपन में नहीं रहे हैं यहां तो स्वपन पदार्थ स्वपन जरा एक बारी खत्म हो जाए वो तो बाद द्वारा उ सफर नहीं शुरू हुई जागृत पदार्थ ने जब एक बार देखना रहे हो सौ बार देख दें जो कि तू है या तो स्वप्न के पदार्थों से जागृत के पदार्थ विलक्षण है, है।, है। सो संख्या भी सिद्धांत के अज्ञानी मूर्खन की दृष्टि से हो गए है काहे से ऐसी मूर्खन की दृष्टि है संसार प्रवाह अनादि है सामे जीवन को जागृत स्वप्न सुखोपद होवे है जा जागृतता या जागृत काल में स्वप्न सुखोपत, सुखोपत नष्ट होवे है और स्वप्न का, सुखो काल में जागृत सुखोपत नष्ट होवे है ऐसे सुखोपति का सुखो, सुखोपति काल में जागृत स्वप्न नष्ट हो गए परंतु स्वप्न सुखोपत हो गए तब जागृत काल के स्त्री पुरुष पशु तनादिक दूर होवे नहीं किंतु बने रहने है फिर का ज्ञान नहीं दूर होवे ज्ञान भी दूर नहीं सत्ता और साधन पता मेरा घर है मेरी पत्नी मेरे पुत्र मेरे बसु है सारा ज्ञान है ये नहीं वंस हो गया तो उन्हें फिर ज्ञान कर बस फिर जागृत होवे है तब पृथ्वी जागृत के विद्यमान पदार्थन का ज्ञान होवे है यह अज्ञानी मूर्खों की दृष्टि है और सिद्धांत यह है सारे पदार्थ चेतन का विवर्त है तो। अविद्या का प्रणाम है याते सुखी रज्जत की न्याय जिस काल में जो पदार्थ प्रतीत होवे इस काल में अधिष्ठान चेतन का आश्रित अविद्या का अविद्या का द्वैविध प्रणाम होवे है अविद्या के समग्र अशंका अशंका का अत्यधिक विखे रूप प्रणाम होवे है और अविद्या के सतुगुण असम अश, का ज्ञान रूप प्रणाम हो गए है यद्यपि चेतन को ज्ञान कहे है याते तो का परिणाम ज्ञान ज्ञान है यह कहना बने नहीं तथापि सारे व्यापक चेतन ज्ञान नहीं किंतु साभास वृत्त में अरूढ़ चेतन को ज्ञान कहे है याते चेतन में ज्ञान व्यवहारिक संपादक बढ़ती है इस रीति से चेतन में ज्ञान पने की उपाधि बिरती है ताकि बिखे भी ज्ञान शब्द का प्रयोग हो गए है जैसे लोक में कहे है घट का ज्ञान उत्पन्न हुआ वा घट का ज्ञान नष्ट हुआ तहा वृत्ति में अरुढ़ चेतन का तो उत्पत्ति नाश संभवे नहीं वृत्ति का उत्पत्ति नाश होवे है और ज्ञान का उत्पत्ति नाश कहे है याते वृत्ति में भी ज्ञान शब्द का प्रयोग होवे है हम्म अह मैंने खत्म कर लेना सिद्धांत पे जाके तो वृत्ति रूप ज्ञान सतगुण का प्रणाम है यह कहना संभव है सावृत्ति रूप प्रणाम में चेतन का चेतन का आभास हो आभास हो गए है काटाधिक विषय रूप प्रणाम में चेतन का आभास हो गए नहीं काहे थे बिखे और वृत्ति यद्यपि दोनों अविद्या के परिणाम है तथापि कटाधिक बिखे तो अविद्या के तमोगुण का परिणाम है और काट सामने है। मलन है दिन में अभास होवे नहीं और वृत्ति सदगुण का परिणाम स्वच्छ है, है। सामे अभास होवे है इस रीति से वृत्ति को चेतन के आभास ग्रहण की योग्यता हो, होने से वृत्ति अवच्छिन्न चेतन को ज्ञान कहे है और साक्षी कहे है घटादिक विखय को आभास ग्रहण की योग्यता नहीं इस कारण से विखे अभिच्छिन्न चेतन ज्ञान नहीं।, और साक्षी भी नहीं। इस रीति से जागृत के पदार्थ और तीन का ज्ञान दोनों ही उत्पन्न हो गए और साथ ही नष्ट हो गए है यह वेद का सिद्धांत है। जागृत के पदार्थ दूसरी जागृत में रहे हैं, यह कहना संभव नहीं यद्यपि स्वप्न में जागृत स्वप्न में जागे पुरुष को ऐसी ਅਗੇ ਫੇਛੁਰ ਜਗਤ ਕੇ ਮਦਦ ਕਰਨ ਦਾ ਪ੍ਰਸਰ ਕਾਰਜਕਾਰਨਤਾ ਭਾਵ ਨਹੀਂ ਇਹ ਕਿਸ ਤਰ੍ਹਾਂ ਤੇ ਨਹੀਂ ਦਾਦਾ ਹੁੰਦਾ ਕੋਈ ਇੰਨੀ